ਲਓ ਜੀ ਮਿੱਤਰ ਪਿਆਰਿਓ, ਦੋ ਕਿੱਲੇ ਥਾਂ ਆਪਾਂ ਲਿਆ ਬੀਜ ਇਹਦੇ ਨਾਲ। ਪ੍ਰੋਫੈਸਰ, ਦੋ ਕਿੱਲੇ ਆ ਲਗਭਗ ਕਿ ਵੱਧ ਘੱਟ ਆ?
ਇੱਕ ਕਨਾਲ ਉੱਤੇ ਵੀ ਹੋ ਸਕਦਾ।
ਅੱਛਾ, ਦੋ ਕਿੱਲੇ ਤੋਂ ਕਨਾਲ ਵੱਧ ਹੀ ਹੋ ਸਕਦਾ। ਤੇ ਤਿੰਨ ਕੁ ਵਜੇ
ਚੁਰਾਸੀ ਕਰਮਾ, ਜਾਣੀ ਕਿ ਸੋਲਾਂ ਮਰਲੇ ਤਾਂ ਹੈਗਾ ਹੀ ਆ ਦੋ ਕਿੱਲੇ।
ਤਿੰਨ ਕੁ ਵਜੇ ਆਪਾਂ ਬੰਦ ਕਰਤਾ ਸੀ ਹਨਾ? ਤੇ ਟਾਈਮ ਯਾਰ ਚਲਾਉਣ ਲੱਗਿਆ ਵੇਖਿਆ ਸੀ ਕੋਈ ਆਈਡੀਆ?
ਡੇਢ ਕੁ ਘੰਟਾ ਲੱਗਾ ਉਹ ਕਿੱਲੇ ਤੇ, ਇਹਨਾਂ ਤੇ ਲੱਗ ਜਾਇਜ਼ ਆ ਜਾਵਾਂ ਯਾਰ,
ਤੇ ਕਿਉਂਕਿ ਆਪਣੇ ਤੋਂ ਟਾਈਮ ਦਾ ਨਹੀਂ। ਚਲੋ ਮੁੱਖ ਦੀ ਗੱਲ ਇਹ ਆ ਵੀ ਦੋਵਾਂ ਕਿੱਲਿਆਂ 'ਚ ਤੁਹਾਨੂੰ ਤੇਲ ਦੱਸਦੇ ਹੁਣ ਕਿੰਨਾ ਕੁ ਖਾ ਗਿਆ ਤੇ ਕੀ ਸਿਸਟਮ ਆ। ਵੇਖ ਪ੍ਰੋਫੈਸਰ ਯਾਰ, ਬਿਲਕੁਲ ਤੁਹਾਨੂੰ ਸਹੀ ਦੱਸਾਂਗੇ ਤੇ ਬਿਲਕੁਲ ਤੂੰ ਹੀ ਵੇਖ ਫਿਰ।
ਮੈਂ ਹੀ ਵੇਖਾਂ। ਕਿੰਨਾ ਸੀ? ਅਠਵੰਜਾ ਲੀਟਰ ਉਦੋਂ।
ਅਠਵੰਜਾ ਲੀਟਰ ਤੇ ਆਪਾਂ ਸਟਾਰਟ ਕੀਤਾ ਸੀਗਾ ਕੰਮ। ਤੇ ਉਦੋਂ ਯਾਰ ਤੂੰ ਜਦੋਂ ਆਪਾਂ ਸਟਾਰਟ ਕੀਤਾ, ਫੋਨ ਨਹੀਂ ਲਾਇਆ ਸੀ ਕਿਸੇ ਨੂੰ? ਉਹ ਕਾਲ ਤੋਂ ਪਤਾ ਲੱਗ ਜੂ ਟਾਈਮ ਦਾ।
ਉਹ ਕੋਈ ਨਹੀਂ, ਵੇਖ ਲਾਂਗੇ।
ਲਿਆ ਹੋਰੇ।
ਪੰਤਾਲੀ ਲੀਟਰ ਸਰਦਾਰ ਜੀ।
ਲਓ ਜੀ, ਜੇ ਵੀਡੀਓ ਵਿੱਚ ਦੀ ਦੀਂਦੀ ਹੋਵੇ, ਖੈਰ ਪੱਤੀ ਸਾਡੀ ਜੰਗਾਲੀ ਜੀ ਆ, ਆਉਣੀ ਨਹੀਂ ਜੱਜਮੈਂਟ। ਤੇ ਪੰਤਾਲੀ ਤੋਂ ਵੀ ਥੋੜਾ ਜਿਹਾ ਤਾਂਹ ਨੂੰ ਹੀ ਆ। ਚਲੋ ਪੰਤਾਲੀ ਮੰਨੋ,
ਫਿਰ ਤਾਂ ਮੈਂ ਸਿਰਾ ਹੀ ਕਰਾਤਾ।
ਪੰਤਾਲੀ ਅਠਵੰਜਾ ਕਿੰਨਾ ਹੋ ਗਿਆ ਫਿਰ?
ਤੇਰਾਂ ਲੀਟਰ ਦੋ ਕਿੱਲਿਆਂ ਦੇ।
ਅੱਛਾ, ਲਓ ਜੀ, ਦੋਵਾਂ ਕਿੱਲਿਆਂ 'ਚ ਤੇਰਾਂ ਲੀਟਰ ਤੇਲ ਖਾਦਾ ਹੀ ਇਹਨੇ।
ਤੇ ਵੇਖਣ ਨੂੰ ਬੜੀ ਚਾਂ ਬੂੰ ਜੀ ਕਰਦਾ ਲੱਗਦਾ ਸੀ,
ਤੇ ਚੱਕਰ ਨਹੀਂ ਰਲੇ, ਹਾਲਾਂਕਿ ਝਟਕੇ ਟਰੈਕਟਰ ਝਟਕੇ ਮਾਰਦਾ ਸੀਗਾ, ਚੱਕਰ ਨਹੀਂ ਮੈਚ ਹੋਏ ਪੂਰੇ।
ਧੂੰਆਂ ਮਾਰਦਾ ਸੀ ਅਜੇ।
ਤੇ ਅੱਠ ਫੁੱਟਾ ਕਿ ਨੌ ਫੁੱਟਾ ਯਾਰ ਇਹ?
ਅੱਠ
ਅੱਠ ਫੁੱਟਾ। ਜਗਤਜੀਤ ਦਾ ਸੁਪਰ ਸੀਡਰ ਆ, ਉਹ ਜੌਂਡੀਅਰ ਦਾ ਸੁਪਰ ਸੀਡਰ ਆ। ਤੇ ਅਸੀਂ ਤਾਂ ਧੱਕੇ ਨਾਲ ਹੀ ਇਹਦੇ ਮਗਰ ਪਾ ਲਿਆ ਗਰੀਬ ਮਗਰ ਚੈੱਕ ਕਰਨ ਵਾਸਤੇ।
ਚੈੱਕ ਕਰਨ ਵਾਸਤੇ।
ਤੇ ਮੁੜ ਕੇ ਅਸੀਂ ਕਿਹਾ ਦੋ ਕਿੱਲੇ ਤਾਂ ਚਲੋ ਕੱਢ ਗਏ, ਹੁਣ ਬਿੰਦੇ ਝੱਟੇ ਲਾਉਂਦੇ ਪਾਉਂਦੇ ਕੀ ਫਿਰਾਂਗੇ। ਉਹ ਚੁਰੰਜਾ ਜ਼ੀਰੋ ਪੰਜ ਦਾ ਇਹ। ਤੇ ਦੋਵਾਂ ਕਿੱਲਿਆਂ 'ਚ ਲਗਭਗ ਕਿੰਨਾ ਖਾਦਾ ਪ੍ਰੋਫੈਸਰ?
ਤੇਰਾਂ ਲੀਟਰ ਸਰਦਾਰ।
ਤੇਰਾਂ ਕੁ ਲੀਟਰ ਤੇਲ ਖਾਦਾ।
ਬੁੱਥੇ ਤਾਂ ਵੱਡੇ ਆ ਪਰ ਤਵੀਆਂ ਨਹੀਂ ਮਾਰੀਆਂ ਜਿਵੇਂ ਲੋਕ ਤਵੀਆਂ ਮਾਰ ਲੈਂਦੇ ਆ।
ਹਾਂ, ਬੁੱਥੇ ਵੱਡੇ ਸੀ, ਇਹ ਦੱਸ ਦਿੰਨੇ ਅਸੀਂ, ਫੇਰ ਕਹੋਗੇ। ਬੁੱਥੇ ਵੱਡੇ ਸੀ, ਅੱਗ ਲਾਈ ਸੀ ਤੇ ਕੋਈ ਤਵੀ ਤੂਵੀ ਜਾਂ ਉਵੇਂ ਨਹੀਂ। ਤੇ ਥੱਲੇ ਵਾਹਣ ਬਹੁਤ ਗਿੱਲਾ ਸੀ ਤੇ ਟਰੈਕਟਰ ਦਾ ਜ਼ੋਰ ਬਹੁਤ ਲੱਗਦਾ ਸੀ, ਇਹ 'ਚ ਕੋਈ ਸ਼ੱਕ ਨਹੀਂ।
ਵੇਖਣ ਨੂੰ ਦਸ ਲੀਟਰ ਵਾਲੀ ਪਰਫਾਰਮੈਂਸ ਲੱਗਦੀ ਸੀ।
ਤੇ ਹੁਣ ਬੁੱਥਿਆਂ ਵਾਲੇ 'ਚ ਵੀ ਕਰਦੇ ਆ ਚੈੱਕ, ਇਹ 'ਚ ਪੰਦਰਾਂ ਕੁ ਮਿੰਟ ਚਲਾਵਾਂਗੇ, ਪੰਦਰਾਂ ਮਿੰਟ ਦੇ ਹਿਸਾਬ ਨਾਲ ਐਵਰੇਜ ਕੱਢ ਕੇ ਦੱਸਦੇ ਤੁਹਾਨੂੰ ਵੀ ਬੁੱਥਿਆਂ ਵਾਲੇ 'ਚ ਪੰਦਰਾਂ ਮਿੰਟਾਂ 'ਚ ਕਿੰਨਾ ਖਾਂਦਾ। ਚੱਲ ਵੀ ਮਿੱਤਰਾ, ਪਾ ਕੇ ਬੀਜ ਤੇ ਕਰਦੇ ਰੈਡੀ ਕਰਾਂ। ਪਾਤਾ ਲੈ ਪ੍ਰੋਫੈਸਰ, ਚਾਹ ਲਿਆ ਮਿੰਟੋ ਮਿੰਟੀ ਬਾਈ ਮੇਰਾ ਹੁਣ ਤੋਂ ਕਰਾਂ। ਹੁਣ ਕਰੜੇ ਕਰਦੇ ਹਨ।
ਚਲੋ ਤੋਰੋ ਫਿਰ, ਖੜਿਆ ਚਾਹਾਂ ਕਿੱਥੇ ਪਿਆਉਣ ਨੂੰ ਜੀ ਕਰਦਾ।
ਨਹੀਂ ਨਹੀਂ, ਚੱਲ ਪਿਆ ਤਾਂ ਠੀਕ ਆ ਜੀ।
ਚਲੋ।